ਹਰ ਹਰ ਮਹਾਦੇਵ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਮਹਾਦੇਵ ਲਿਖਿਆ ਹੋਇਆ, ਸ਼ਿਵਜੀ ਭੋਲੇ ਭੰਡਾਰੀ ਦੀ ਜਿਹੜੀ ਆ ਮੂਰਤੀ ਸਥਾਪਿਤ ਆ। ਉਹਦੇ ਵਿੱਚ ਇੱਕ ਥੱਲੇ ਤੁਹਾਨੂੰ ਪਿੰਡੀ ਦਿਖਾਈ ਦੇ ਰਹੀ ਹੈ, ਕੈਲਾਸ਼ ਮਨੀ ਮਹੇਸ਼ ਦੇ ਜਿਹੜਾ ਕੈਲਾਸ਼ ਆ ਉਹ ਦਿਖਾਈ ਦੇ ਰਿਹਾ। ਔਰ ਉਦੋਂ ਬਾਅਦ ਜਦੋਂ ਆਪਾਂ ਥੱਲੇ ਗੱਲ ਕਰੀਏ, ਸ਼ਿਵ ਕੁੰਡ ਤੁਹਾਨੂੰ ਦਿਖਾਈ ਦੇ ਰਿਹਾ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਨੇ G STAR TV ਵੱਲੋਂ, ਜਿਹੜੇ ਲਾਈਵ ਦਰਸ਼ਨ ਇਸ ਟਾਈਮ ਤੁਸੀਂ ਕਰ ਰਹੇ ਹੋ ਮਨੀ ਮਹੇਸ਼ ਦੇ। ਉਸ ਤੋਂ ਬਿਲਕੁਲ ਦੇ ਸਾਹਮਣੇ ਗੱਲ ਕਰੀਏ, ਕੈਲਾਸ਼ ਦੇ ਦਰਸ਼ਨ ਹੋ ਰਹੇ ਆ ਇੱਥੋਂ ਤੇ ਮਨੀ ਦੇ ਵੀ ਦਰਸ਼ਨ ਹੋ ਰਹੇ ਨੇ। ਇਹ ਦਰਸ਼ਨ ਸਿਰਫ ਇਸ ਖੜੇ ਮੁਖ ਤੋਂ ਹੁੰਦੇ ਆ ਜਾਂ ਤੁਸੀਂ ਮਨੀ ਮਹੇਸ਼ ਯਾਤਰਾ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਦਰਸ਼ਨ ਹੋਣੇ ਆ। ਅੱਜ ਦਰਸ਼ਨ ਕਰਵਾ ਰਹੇ ਨੇ ਤੇ ਉੱਥੇ ਹੀ ਖੜੇ ਮੁਖ ਤੋਂ ਜਿਹੜਾ ਸੇਮ ਉੱਪਰ ਦਾ ਜਿਹੜਾ ਚੀਜ਼ ਹੈਗੀ ਹੈ ਬਣਾਈ ਹੋਈ ਹੈ, ਇਹ ਖੜੇ ਮੁਖ ਤੋਂ ਦਿਖਦਾ ਹੈ। ਸ਼ਿਵਜੀ ਭੋਲੇ ਭੰਡਾਰੀ ਹੈ, ਕੈਲਾਸ਼ ਮਨੀ ਮਹੇਸ਼ ਦਾ ਬਿਲਕੁਲ ਉੱਦਾਂ ਹੀ ਮੂਰਤੀ ਬਣਾਈ ਹੋਈ ਹੈ ਤੇ ਸ਼ਿਵ ਕੁੰਡ ਬਣਾਇਆ ਹੋਇਆ, ਕਮਲ ਕੁੰਡ ਬਣਾਇਆ ਹੋਇਆ ਤੇ ਉੱਦਾਂ ਹੀ ਇੱਥੋਂ ਦੇਖਣ ਨੂੰ ਮਿਲਦੀ ਹੈ ਤਸਵੀਰ। ਤੁਸੀਂ ਉਰੇ ਆਉਂਦੇ ਆ ਤਾਂ ਇੱਥੋਂ ਜ਼ਰੂਰ ਖੋ ਕੇ ਜੇ ਤੁਸੀਂ ਇਹ ਫੋਟੋ ਵਗੈਰਾ ਲੈਣੀ ਹੋਵੇ ਦੇਖ ਸਕਦੇ ਆ। ਔਰ ਕੈਲਾਸ਼ ਮਨੀ ਮਹੇਸ਼ ਦੇ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਕਰ ਰਹੇ। ਔਰ ਇਸ ਵਾਰ ਬਰਫ਼ ਕਾਫੀ ਜ਼ਿਆਦਾ ਜਿਹੜੀ ਹੈ ਪਾਈ ਹੋਈ ਹੈ ਔਰ ਜਦੋਂ ਯਾਤਰਾ ਸ਼ੁਰੂ ਹੋਣੀ ਹੈ ਉਹਦੇ ਵਿੱਚ ਜਿਹੜੀ ਬਰਫ਼ ਹੈ ਕਾਫੀ ਪਿਘਲ ਜਾਂਦੀ ਹੈ। ਹੁਣ ਤੁਹਾਨੂੰ ਲਾਈਵ ਦਰਸ਼ਨ ਦੇ ਵਿੱਚ ਅਸੀਂ ਦਿਖਾ ਰਹੇ ਨੇ ਕਿ ਆਹ ਜਿਹੜੀ ਬਰਫ਼ ਹੈ ਉਹ ਕਾਫੀ ਪਈ ਹੋਈ ਹੈ। ਮਨੀ ਜਿੰਨੀ ਮਰਜ਼ੀ ਬਰਫ਼ ਪੈ ਜਾਵੇ, ਮਨੀ ਕਦੀ ਵੀ ਢੱਕ ਨਹੀਂ ਹੁੰਦੀ। ਅੱਜ ਵੀ ਤੁਸੀਂ ਦਰਸ਼ਨ ਕਰ ਰਹੇ ਹੋ ਮਨੀ ਦੇ ਔਰ ਪਿਛਲੇ ਪਰਬਤ ਹੈ ਉੱਥੇ ਵੀ ਬਣਾ ਰਹੇ ਆ। ਔਰ ਤੁਸੀਂ ਜੇ ਧਿਆਨ ਨਾਲ ਦੇਖੋਗੇ, ਉਹਦੇ ਵਿੱਚ ਓਮ ਬਣੇ ਜਾਂਦੇ ਆ, ਤ੍ਰਿਸ਼ੂਲ ਬਣਿਆ ਹੁੰਦਾ। ਆਪਣੀ ਮਨੋਕਾਮਨਾ ਦੇ ਨਾਲ ਜੋ ਤੁਸੀਂ ਆਪਣੀ ਸ਼ਰਧਾ ਦੇ ਨਾਲ ਦੇਖੋਗੇ, ਸਾਰਾ ਕੁਝ ਤੁਹਾਨੂੰ ਦਰਸ਼ਨ ਦਿੰਦੇ ਆ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।